ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਲਾਲ ਚੰਦ ਕਟਾਰੂਚੱਕ ਜਿੰਦਾਬਾਦ! ਮੰਤਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ! ਮੰਤਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ! ਅਰਵਿੰਦ ਕੇਜਰੀਵਾਲ।
ਦੇਖਿਓ ਥੋੜਾ ਪਿੱਛੇ।
ਹਾਂਜੀ।
ਪੁੱਠੇ ਪਾਸੇ ਰੇਵਣ ਕੀਤਾ ਤੁਸੀਂ।
ਮੰਤਰੀ ਲਾਲ ਚੰਦ ਕਟਾਰੂਚੱਕ ਜੀ ਜਿੰਦਾਬਾਦ! ਮੰਤਰੀ ਲਾਲ ਚੰਦ ਕਟਾਰੂਚੱਕ ਜੀ ਜਿੰਦਾਬਾਦ!
ਖੁੱਲੇ ਖੁੱਲੇ ਹੋ, ਖੁੱਲੇ ਖੁੱਲੇ, ਖੁੱਲੇ ਖੁੱਲੇ, ਖੁੱਲੇ ਖੁੱਲੇ।
ਆ ਜਾਈਏ, ਪਿੱਛੇ ਆ ਜਾਈਏ, ਪਿੱਛੇ ਆ ਜਾਈਏ।
ਪਿੱਛੇ, ਥੋੜਾ ਜਿਹਾ ਪਿੱਛੇ ਕਰੀਏ।
ਆ ਜਾਓ, ਆ ਜਾਓ ਪਿੱਛੇ ਭਾਈ, ਪਿੱਛੇ ਆ ਜਾਓ।
ਇੱਕ ਮਿੰਟ ਭਾਜੀ।
ਪਿੱਛੇ ਆ ਜਾਈਏ ਭਾਈ।
ਇੱਕ ਮਿੰਟ ਆ ਜਾਓ ਕੋਕਾ ਭਾਜੀ, ਥੋੜਾ ਜਿਹਾ ਪਿੱਛੇ ਹੋ ਜਾਓ।
ਭਾਈ।
ਸਾਰਿਆਂ ਨਾਲੋਂ ਵੱਡਾ ਕੰਮ ਪਾਣੀ ਦਾ।
ਬਾਈਟ ਕਰ ਲਈਏ।
ਵਾਟਰ ਸਪਲਾਈ ਦਾ ਉਦਘਾਟਨ ਹੈਗਾ, ਕੀ ਕਹਿਣਾ ਤੁਹਾਡਾ?
ਅੱਜ ਫੇਰ ਇੱਕ ਵਾਰ ਮੈਂ ਆਪਣੇ ਹਲਕੇ ਦੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰਾ ਬਹੁਤ ਹੀ ਪਿਆਰਾ ਔਰ ਇਤਿਹਾਸਕ ਪਿੰਡ ਨਰੋਟ ਜੈਮਲ ਸਿੰਘ, ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਕਿੱਲਤ ਮਹਿਸੂਸ ਹੁੰਦੀ ਸੀਗੀ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਅੱਜ ਇਸ ਪਿੰਡ ਨੂੰ 5 ਕਰੋੜ 55 ਲੱਖ ਰੁਪਈਆ, ਮਤਲਬ ਵਾਟਰ ਸਪਲਾਈ ਦਾ ਜਿਹੜਾ ਹੈ ਉਹ ਸਾਰਾ ਹੀ ਸਿਸਟਮ ਦੂਰ ਕਰਨ ਦੇ ਲਈ ਦਿੱਤਾ। ਸੋ ਅੱਜ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, 5 ਕਰੋੜ 55 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵੱਡੀ ਤੇ ਸ਼ਾਨਦਾਰ ਵਾਟਰ ਸਪਲਾਈ ਦਾ ਨਿਰਮਾਣ ਦਾ ਅੱਜ ਇੱਥੇ ਨੀਂਹ ਪੱਥਰ ਰੱਖਿਆ। ਸੋ ਇਹ 11 ਕਿਲੋਮੀਟਰ, ਲਗਭਗ 11 ਕਿਲੋਮੀਟਰ ਜਿਹੜੀ ਪਾਈਪਲਾਈਨ ਪੈਣੀ ਹੈ ਤੇ 50 ਲੱਖ ਗੈਲਨ ਜਿਹੜਾ ਪਾਣੀ ਹੈ ਕਪੈਸਿਟੀ ਦਾ, ਉਹ ਟੈਂਕੀ ਬਣੇਗੀ। ਸੋ ਮੈਂ ਸਮਝਦਾ ਕਿ ਪਾਣੀ ਜਿਹੜੀ ਸਭ ਤੋਂ ਮੁੱਢਲੀ ਲੋੜ ਆ ਮਨੁੱਖ ਦੀ, ਔਰ ਪਾਣੀ ਹੀ ਕਈ ਬਿਮਾਰੀਆਂ ਨੂੰ ਮਾਤ ਪਾਉਂਦਾ। ਜੇ ਪਾਣੀ ਚੰਗਾ ਹੋਏਗਾ, ਸਾਫ਼ ਸੁਥਰਾ ਹੋਏਗਾ ਤੇ ਲੋਕ ਬਿਮਾਰੀਆਂ ਤੋਂ ਬਚਣਗੇ। ਸੋ ਅੱਜ ਫੇਰ ਇੱਕ ਵਾਰ ਇੱਕ ਵੱਡਾ ਤੋਹਫਾ ਨਰੋਟ ਜੈਮਲ ਸਿੰਘ ਵਾਸੀਆਂ ਨੂੰ ਮਿਲਿਆ ਔਰ ਇਸ ਤੋਂ ਪਹਿਲੋਂ ਵੀ 17.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਸੀਵਰੇਜ ਵਿਵਸਥਾ ਦਾ ਜਿਹੜਾ ਉਹ ਕੰਮ ਚੱਲ ਰਿਹਾ ਔਰ ਹੋਰ ਬਹੁਤ ਸਾਰੇ ਕੰਮ ਜਿਹੜੇ ਨਗਰ ਪੰਚਾਇਤ 'ਚ ਹੋਏ ਆ। ਆਮ ਆਦਮੀ ਕਲੀਨਿਕ ਆ, ਤੁਸੀਂ ਦੇਖ ਰਹੇ ਹੋ ਪਿੱਛੇ ਬਣਿਆ। ਸੋ ਅੱਜ ਪਾਣੀ ਦੀ ਕਿੱਲਤ ਜਿਹੜੀ ਆ ਉਹ ਇਸ ਨਗਰ ਨਿਵਾਸੀਆਂ ਨੂੰ ਜਿਹੜੀ ਇਹਨਾਂ ਦੀ ਦੂਰ ਹੋ ਗਈ ਹੈ। ਤਾਂ ਮੈਂ ਸਮਝਦਾ ਵੀ ਘੱਟੋ ਘੱਟ 30 ਸਾਲ ਤੱਕ, ਜੋ ਮੈਨੂੰ ਡਿਪਾਰਟਮੈਂਟ ਦੇ ਅਧਿਕਾਰੀ ਸਾਹਿਬਾਨਾਂ ਨੇ ਦੱਸਿਆ ਕਿ 25 ਤੋਂ 30 ਸਾਲ ਤੱਕ ਹੁਣ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਪਾਣੀ ਦੀ ਕੋਈ ਕਿੱਲਤ ਨਹੀਂ ਰਹਿਣੀ। ਸੋ ਸਮੁੱਚੇ ਨਗਰ ਵਾਸੀਆਂ ਨੂੰ ਮੁਬਾਰਕਾਂ ਔਰ ਇੱਕ ਵਾਰ ਫੇਰ ਮੈਂ ਹਲਕੇ ਭੋਏ ਦੇ ਅੰਦਰ ਆਪਣੇ ਪਿਆਰੇ ਲੋਕਾਂ 'ਚ ਅੱਜ ਆਇਆ ਔਰ ਮੈਨੂੰ ਇਹ ਉਦਘਾਟਨ ਕਰਦੇ ਹੋਏ ਜਿੱਥੇ ਮਾਣ ਵੀ ਮਹਿਸੂਸ ਹੋ ਰਿਹਾ, ਉੱਥੇ ਮੈਨੂੰ ਇਸ ਗੱਲ ਦੀ ਤਸੱਲੀ ਵੀ ਹੈ ਕਿ ਮੈਂ ਇਸ ਨਗਰ ਦੇ ਲੋਕਾਂ ਨੂੰ ਇੱਕ ਫੇਰ ਅੱਜ ਵੱਡਾ ਪ੍ਰੋਜੈਕਟ ਜਿਹੜਾ ਆ ਉਹ ਸਮਰਪਿਤ ਕੀਤਾ। ਸੋ ਕਰੋੜਾਂ ਰੁਪਏ ਦੇ ਇਸ ਪ੍ਰੋਜੈਕਟ ਦੇ ਨਾਲ ਇੱਕ ਸ਼ਾਨਦਾਰ ਵਾਟਰ ਸਪਲਾਈ ਦਾ ਨਿਰਮਾਣ ਹੋਏਗਾ।
ਠੀਕ ਹੈ, thank you, thank you.